ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਲਾਕੇ ਦੀਆਂ ਬਹੁਤ ਉੱਘੀਆਂ ਸ਼ਖਸੀਅਤਾਂ ਭਾਈ ਸਾਹਿਬ ਬਾਬਾ ਜੀ ਫਤਿਹ ਸਿੰਘ ਜੀ ਔਰ ਬਾਬਾ ਜੀ ਮਲਕੀਤ ਸਿੰਘ ਜੀ, ਅਕਾਲੀ ਬੁੱਢਾ ਦਲ ਛਾਉਣੀ ਗੜ੍ਹਸ਼ੰਕਰ ਤੋਂ ਤੇ ਛਾਉਣੀ ਔੜ ਤੋਂ ਜਿਹੜੇ ਸਿੰਘ ਸਾਹਿਬਾਨ ਆਪਣੇ ਸਾਥੀਆਂ ਦੇ ਸਮੇਤ, ਜਿਹੜਾ ਇਹਨਾਂ ਵੱਲੋਂ 11 ਅਕਤੂਬਰ ਨੂੰ ਮਹਾਨ ਗੁਰਮਤਿ ਦੀਵਾਨ ਜਿਹੜਾ ਛਾਉਣੀ ਗੜ੍ਹਸ਼ੰਕਰ ਵਿਖੇ ਕਰਵਾਇਆ ਜਾ ਰਿਹਾ, ਉਹਦਾ ਇਹ ਦਾਸ ਨੂੰ ਸੱਦਾ ਪੱਤਰ ਦੇਣ ਆਏ ਸੀ। ਸੋ ਮੈਂ ਇਲਾਕੇ ਦੀਆਂ ਸੰਗਤਾਂ ਨੂੰ ਵੀ ਹੱਥ ਜੋੜ ਬੇਨਤੀ ਕਰਦਾ ਕਿ ਆਓ, ਨਿਹੰਗ ਸਿੰਘ ਫੌਜਾਂ ਵੱਲੋਂ ਕੱਢਿਆ ਜਾ ਰਿਹਾ ਮਹੱਲਾ ਜਿਹੜਾ ਦੁਪਹਿਰ 2 ਵਜੇ 11 ਅਕਤੂਬਰ ਦਿਨ ਸ਼ਨੀਵਾਰ ਨੂੰ ਪਹਿਲਾਂ ਗੁਰਮਤਿ ਦੀਵਾਨ ਸਜਾਏ ਜਾਣਗੇ। 12 ਵਜੇ ਜਿਹੜੇ ਭੋਗ ਪੈਣ ਤੋਂ ਬਾਅਦ ਗੁਰਮਤਿ ਦੀਵਾਨ ਸਜਾਏ ਜਾਣਗੇ। ਉਸ ਤੋਂ ਬਾਅਦ 2 ਵਜੇ ਪੂਰੇ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਜਿਹੜਾ ਉਹ ਨਿਹੰਗ ਸਿੰਘ ਫੌਜਾਂ ਵੱਲੋਂ ਮਹੱਲਾ ਕੱਢਿਆ ਜਾਣਾ। ਸੋ ਆਓ, ਨਿਹੰਗ ਸਿੰਘ ਫੌਜਾਂ ਦੇ ਜਾਹੋ ਜਲਾਲ ਤੇ ਇਹਨਾਂ ਸਾਰੇ ਭਰਾਵਾਂ ਦੇ ਨਾਲ, ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਦੇ ਨਾਲ ਆਪਾਂ ਗੁਰੂ ਸਾਹਿਬ ਦਾ ਧਿਆਨ ਧਰ ਕੇ ਮਹੱਲੇ ਦੇ ਵਿੱਚ ਸ਼ਾਮਲ ਹੋਈਏ। ਸੋ ਮੈਂ ਬਾਬਾ ਜੀ ਮਲਕੀਤ ਸਿੰਘ ਜੀ ਦਾ ਤੇ ਬਾਬਾ ਜੀ ਫਤਿਹ ਸਿੰਘ ਜੀ ਦਾ ਤੇ ਨਾਲ ਆਏ ਸਿੰਘ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ 11 ਅਕਤੂਬਰ ਦਿਨ ਸ਼ਨੀਵਾਰ ਨੂੰ ਹੁੰਮ ਹੁਮਾ ਕੇ ਪੰਥਕ ਅਕਾਲੀ ਬੁੱਢਾ ਦਲ ਛਾਉਣੀ ਗੜ੍ਹਸ਼ੰਕਰ ਵੱਲੋਂ ਕੱਢੇ ਜਾ ਰਹੇ ਮਹੱਲੇ ਦੇ ਵਿੱਚ ਔਰ ਸਜਾਏ ਜਾ ਰਹੇ ਗੁਰਮਤਿ ਦੀਵਾਨ ਦੇ ਵਿੱਚ ਵੱਧ ਚੜ੍ਹ ਕੇ ਗਿਣਤੀ ਦੇ ਵਿੱਚ ਪਹੁੰਚੋ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,